ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ, ਸਰਬੱਤ ਸੰਗਤਾਂ ਦਾ ਸਾਡੇ ਚੈਨਲ nitnem path ਦੇ ਉੱਤੇ ਸਵਾਗਤ ਹੈ। ਜਿਵੇਂ ਕਿ ਬਹੁਤ ਸਾਰੇ ਸੰਗਤ ਵਿੱਚੋਂ ਸਵਾਲ ਹੁੰਦੇ ਨੇ ਕਿ ਜੋ ਬ੍ਰਹਮ ਕਵਚ ਪਾਠ ਹੈ, ਜੋ ਕਿ ਕਿਹਾ ਜਾਂਦਾ ਹੈ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਹੈ ਅਤੇ ਦਸਮ ਗ੍ਰੰਥ ਦੇ ਵਿੱਚੋਂ ਇਸ ਬਾਣੀ ਦਾ ਉਚਾਰਨ ਕੀਤਾ ਜਾਂਦਾ ਹੈ, ਉਸ ਸੰਬੰਧੀ ਸੰਗਤਾਂ ਦੇ ਸਵਾਲ ਹੁੰਦੇ ਨੇ ਕਿ ਬ੍ਰਹਮ ਕਵਚ ਦੀ ਵਿਧੀ ਕੀ ਹੈ, ਪਾਠ ਕਰਨ ਦੀ ਮਰਿਆਦਾ ਕੀ ਹੈ, ਜਾਂ ਬ੍ਰਹਮ ਕਵਚ ਪਾਠ ਦੇ ਫਾਇਦੇ ਜਾਂ ਲਾਭ ਕੀ ਕੀ ਹਨ। ਅੱਜ ਆਪਾਂ ਉਸ ਬਾਰੇ ਪੂਰਾ ਜ਼ਿਕਰ ਕਰਾਂਗੇ ਕਿ ਬ੍ਰਹਮ ਕਵਚ ਪਾਠ ਜਿਹੜਾ ਹੈ ਉਹਦੀ ਵਿਧੀ ਮਰਿਆਦਾ ਕੀ ਹੈ ਤੇ ਉਹਦੇ ਲਾਭ ਕੀ ਕੀ ਹਨ। ਸਭ ਤੋਂ ਪਹਿਲਾਂ ਜੇ ਬ੍ਰਹਮ ਕਵਚ ਪਾਠ ਦੀ ਵਿਧੀ ਦੀ ਗੱਲ ਕਰੀਏ ਤਾਂ ਬ੍ਰਹਮ ਕਵਚ ਪਾਠ ਜਿਹੜਾ ਹੈ ਉਹ ਇਹ ਕਿਹਾ ਜਾਂਦਾ ਹੈ ਕਿ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਨੇ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਅੱਗੇ ਆ ਕੇ ਫਰਿਆਦ ਕੀਤੀ ਵੀ ਪਾਤਸ਼ਾਹ ਜੀ, ਜੰਗ ਦੇ ਵਿੱਚ ਜਿਹੜੇ ਮੁਗਲ ਨੇ, ਤੁਰਕ ਨੇ, ਉਹ ਕਲਮਾ ਪੜ੍ਹ ਕੇ ਸਾਡੇ ਤੇ ਵਾਰ ਕਰਦੇ ਨੇ ਤੇ ਉਸ ਕਲਮੇ ਨੂੰ ਰੋਕਣ ਵਾਸਤੇ ਕੋਈ ਰੂਹਾਨੀ ਬਖਸ਼ਿਸ਼ ਕਰੋ, ਕੋਈ ਐਸਾ ਪਾਠ ਬਖਸ਼ੋ ਜਿਸ ਦੇ ਨਾਲ ਕਿ ਮੁਗਲਾਂ ਦੇ ਕਲਮੇ ਨੂੰ ਰੋਕਿਆ ਜਾ ਸਕੇ ਜਾਂ ਕੱਟਿਆ ਜਾ ਸਕੇ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਇਸ ਪਾਠ ਦਾ ਉਚਾਰਨ ਕੀਤਾ ਅਤੇ ਇਹ ਕਿਹਾ ਕਿ ਮਰਿਆਦਾ ਦੇ ਨਾਲ ਜਦੋਂ ਸਿੰਘ ਜੰਗ ਵਿੱਚ ਜਾਣ ਤਾਂ ਇਸ ਪਾਠ ਦਾ ਉਚਾਰਨ ਕਰਕੇ ਬੱਤੀ ਵਾਰੀ ਜਾਂ ਇੱਕ ਸੌ ਅੱਠ ਵਾਰ ਕਰਕੇ ਜਾਣਗੇ ਤਾਂ ਉਹਨਾਂ ਨੂੰ ਜਿੱਤ ਪ੍ਰਾਪਤ ਹੋਏਗੀ। ਭਾਵੇਂ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਮਰਿਆਦਾ ਉਸ ਸਮੇਂ ਜੰਗ ਵਾਲੀ ਦੱਸੀ, ਪਰ ਅੱਜ ਵੀ ਜੇ ਆਪਾਂ ਉਸ ਮਰਿਆਦਾ ਅਨੁਸਾਰ ਆਪਣੇ ਆਪਣੇ ਘਰਾਂ ਵਿੱਚ ਇਸ ਪਾਠ ਨੂੰ ਕਰਦੇ ਹਾਂ ਤਾਂ ਉਹਦਾ ਲਾਹਾ ਹੈ, ਉਹਦਾ ਫਾਇਦਾ ਹੈ। ਜਿਵੇਂ ਕਿ ਕਈ ਵਾਰੀ ਪਾਠ ਕਰਨ ਦੀ ਵਿਧੀ ਬਾਰੇ ਦੱਸਿਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਇੱਕ ਘਰ ਵਿੱਚ ਅਸਥਾਨ ਬਣਾਇਆ ਜਾਵੇ ਜਿੱਥੇ ਬੈਠ ਕੇ ਆਪਾਂ ਗੁਰਬਾਣੀ ਦਾ ਪਾਠ ਕਰਨਾ ਹੈ ਜਾਂ ਰੋਜ਼ਾਨਾ ਬ੍ਰਹਮ ਕਵਚ ਪਾਠ ਕਰਨਾ ਹੈ, ਉਸ ਜਗ੍ਹਾ ਨੂੰ ਨਿਰਧਾਰਤ ਕੀਤਾ ਜਾਏ। ਉਸ ਤੋਂ ਬਾਅਦ ਫਿਰ ਇਹ ਧਿਆਨ ਰੱਖਿਆ ਜਾਏ ਕਿ ਬ੍ਰਹਮ ਕਵਚ ਪਾਠ ਜਿਹੜਾ ਹੈ ਉਹ ਇੱਕ ਸਾਫ਼ ਤੇ ਸਵਸਥ ਬਸਤਰ ਦੇ ਉੱਤੇ ਬੈਠ ਕੇ ਕੀਤਾ ਜਾਵੇ। ਜਿਹੜਾ ਸਾਫ਼ ਬਸਤਰ ਹੋਵੇ ਉਹ ਗੁਰਬਾਣੀ ਦੇ ਪਾਠ ਵਾਸਤੇ ਹੀ ਵਰਤਿਆ ਜਾਵੇ ਤੇ ਪਾਠ ਕਰਨ ਤੋਂ ਬਾਅਦ ਉਸ ਨੂੰ ਇਕੱਠਾ ਕਰਕੇ ਰੱਖ ਦਿੱਤਾ ਜਾਏ ਤਾਂ ਕਿ ਕੋਈ ਹੋਰ ਨਾ ਬੈਠੇ।
ਫਿਰ ਇਹ ਵੀ ਕਿਹਾ ਜਾਂਦਾ ਵੀ ਚੜ੍ਹਦੇ ਵੱਲ ਮੂੰਹ ਕਰਕੇ ਇਸ ਬਾਣੀ ਦਾ ਪਾਠ ਕਰਨਾ ਹੈ ਅਤੇ ਨਾਲ ਕੋਸ਼ਿਸ਼ ਕੀਤੀ ਜਾਏ ਕਿ ਦੇਸੀ ਘਿਓ ਦੀ, ਸੁੱਚੇ ਦੇਸੀ ਘਿਓ ਦੀ ਜੋਤ, ਇੱਕ ਤਾਂ ਹੁੰਦਾ ਆਪਾਂ ਜਿਹੜਾ ਰਸੋਈ ਵਿੱਚ ਦੇਸੀ ਘਿਓ ਖਾਣਾ ਬਣਾਉਣ ਵਾਸਤੇ ਵਰਤਦੇ ਹਾਂ, ਵੱਖਰਾ ਜੋਤ ਵਾਸਤੇ ਦੇਸੀ ਘਿਓ ਸੁੱਚਾ ਲੈ ਲਿਆ ਜਾਏ ਅਤੇ ਉਸ ਦੀ ਜੋਤ ਬਾਲ ਕੇ ਹੀ ਚੜ੍ਹਦੇ ਵੱਲ ਮੂੰਹ ਕਰਕੇ ਇਹਦਾ ਜਦੋਂ ਪਾਠ ਕਰਦੇ ਹਾਂ ਅਤੇ ਨਾਲ ਜਲ ਵੀ ਰੱਖਿਆ ਜਾਏ। ਮਰਿਆਦਾ ਦੇ ਵਿੱਚ ਇਹ ਵੀ ਦੱਸਿਆ ਗਿਆ ਹੈ ਮਹਾਂਪੁਰਖਾਂ ਵੱਲੋਂ, ਜਿਹੜੇ ਪੁਰਾਤਨ ਹੋਏ, ਜਿਹਨਾਂ ਦਸਮ ਗ੍ਰੰਥ ਦੀ ਬਾਣੀ ਦਾ ਪਾਠ ਕੀਤਾ ਜਾਂ ਸਮਝਿਆ ਹੈ, ਉਹ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਪੰਜ ਬਾਣੀਆਂ ਦਾ ਨਿਤਨੇਮ ਦਾ ਜਾਪ ਪਹਿਲਾਂ ਕੀਤਾ ਜਾਏ, ਫਿਰ ਥੋੜ੍ਹੀ ਦੇਰ ਸਿਮਰਨ ਕਰਕੇ ਤੇ ਫਿਰ ਇਸ ਬ੍ਰਹਮ ਕਵਚ ਪਾਠ ਨੂੰ ਬੱਤੀ ਵਾਰ ਰੋਜ਼ਾਨਾ ਕੀਤਾ ਜਾਏ, ਲਗਾਤਾਰ ਚਾਲੀ ਦਿਨ ਬਿਨਾਂ ਕੋਈ ਨਾਗਾ ਪਾਏ ਰੋਜ਼ਾਨਾ ਇਸ ਬਾਣੀ ਦਾ ਜਾਪ ਕਰੀਏ ਤਾਂ ਫਿਰ ਜਿਹੜੇ ਵੀ ਕੋਈ ਕੋਰਟ ਕਚਹਿਰੀ ਦੇ ਕੰਮ ਨੇ ਜਾਂ ਸਾਡੇ ਤੇ ਕਰਜ਼ਾ ਹੈ ਜਾਂ ਘਰ ਵਿੱਚ ਬਿਮਾਰੀ ਹੈ ਜਾਂ ਕੋਈ ਸਾਡੇ ਤੇ ਕੋਈ ਤੰਤਰ ਮੰਤਰ ਵਿੱਦਿਆ ਕੋਈ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਕੋਈ ਸਾਡੇ ਤੇ ਟੂਣਾ ਕਰਦਾ ਹੈ ਜਾਂ ਕੋਈ ਸਾਡੇ ਤੇ ਧਾਗਾ ਕਰਵਾਉਂਦਾ ਹੈ, ਕੁਝ ਵੀ ਇਸ ਤਰ੍ਹਾਂ ਦਾ ਕੋਈ ਤਾਂਤਰਿਕ ਵਾਲਾ ਕੰਮ ਕਰਦਾ ਹੈ, ਤਾਂ ਫਿਰ ਉਹਨਾਂ ਸਾਰੀਆਂ ਚੀਜ਼ਾਂ ਨੂੰ ਇਹ ਬ੍ਰਹਮ ਕਵਚ ਦੀ ਬਾਣੀ ਦਾ ਕੀਤਾ ਹੋਇਆ ਪਾਠ ਕੱਟੇਗਾ। ਇਸ ਕਰਕੇ ਹਰੇਕ ਗੁਰਸਿੱਖ ਨੂੰ ਚਾਹੀਦਾ ਹੈ, ਪਹਿਲੀ ਗੱਲ ਤੇ ਉਹ ਗੁਰਬਾਣੀ ਦਾ ਪਾਠ ਰੋਜ਼ਾਨਾ ਕਰੇ। ਜੋ ਪੰਜ ਪਿਆਰਿਆਂ ਵੱਲੋਂ ਕਿਹਾ ਜਾਂਦਾ ਹੈ ਅੰਮ੍ਰਿਤ ਛਕਾਣ ਵੇਲੇ ਵੀ ਰੋਜ਼ਾਨਾ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਉੱਠ ਕੇ ਕਰਨਾ ਹੈ ਅਤੇ ਸ਼ਾਮ ਨੂੰ ਸੋਧਰ ਬਾਣੀ ਰਹਿਰਾਸ ਦਾ ਪਾਠ ਕਰਨਾ ਹੈ ਅਤੇ ਫਿਰ ਰਾਤ ਨੂੰ ਸੌਣ ਤੋਂ ਪਹਿਲਾਂ ਕੀਰਤਨ ਸੋਹਿਲਾ ਦਾ ਪਾਠ ਕਰਨਾ ਹੈ। ਇਹ ਸੱਤ ਬਾਣੀਆਂ ਤਾਂ ਜ਼ਰੂਰੀ ਸਿੱਖ ਨੇ ਕਰਨੀਆਂ ਹੀ ਕਰਨੀਆਂ ਹਨ, ਪਰ ਰੋਜ਼ਾਨਾ ਅੰਮ੍ਰਿਤ ਵੇਲੇ ਜਦੋਂ ਨਿਤਨੇਮ ਕਰੀਏ ਪੰਜ ਬਾਣੀਆਂ ਦਾ, ਫਿਰ ਬ੍ਰਹਮ ਕਵਚ ਬਾਣੀ ਦਾ ਪਾਠ ਹੈ ਜਿਹੜਾ ਉਹ ਬੱਤੀ ਵਾਰ ਕੀਤਾ ਜਾਏ। ਪੁਰਾਤਨ ਸਮੇਂ ਦੇ ਵਿੱਚ ਜਦੋਂ ਜੰਗ ਵਿੱਚ ਫੌਜੀ ਜਾਂਦੇ ਸੀ ਤਾਂ ਇੱਕ ਸੌ ਅੱਠ ਵਾਰ ਰੋਜ਼ਾਨਾ ਇਸ ਬਾਣੀ ਦਾ ਪਾਠ ਕਰਕੇ ਜਾਂਦੇ ਰਹੇ ਅਤੇ ਵੱਡੀਆਂ ਵੱਡੀਆਂ ਜਿੱਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚੌਦਾਂ ਜੰਗਾਂ ਵਿੱਚ ਜਿੱਤ ਪ੍ਰਾਪਤ ਕੀਤੀ ਅਤੇ ਸਿੰਘਾਂ ਨੇ ਬਹੁਤ ਵੱਡੇ ਵੱਡੇ ਲਾਮ ਲਸ਼ਕਰ ਦੇ ਅੱਗੇ ਵੀ ਕਦੇ ਗੋਡੇ ਨਹੀਂ ਟੇਕੇ। ਹੋ ਸਕਦਾ ਵੀ ਉਹਨਾਂ ਦੇ ਅੰਦਰ ਬਾਣੀ ਦਾ ਬਹੁਤ ਜ਼ਿਆਦਾ ਪਿਆਰ ਸੀ ਜਾਂ ਬਾਣੀ ਦਾ ਬਹੁਤ ਜ਼ਿਆਦਾ ਉਚਾਰਨ ਉਹ ਕਰਦੇ ਸੀ, ਬਾਣੀ ਬਹੁਤ ਉਹਨਾਂ ਨੂੰ ਕੰਠ ਸੀ। ਇਸ ਕਰਕੇ ਆਪਾਂ ਅੱਜ ਤੋਂ ਲੈ ਕੇ ਇਸ ਵਿਧੀ ਨਾਲ ਪਾਠ ਕਰੀਏ। ਬ੍ਰਹਮ ਕਵਚ ਦਾ ਪਾਠ ਜਿਹੜਾ ਵੱਧ ਤੋਂ ਵੱਧ ਦੋ ਕੁ ਮਿੰਟ ਦਾ ਪਾਠ ਹੁੰਦਾ ਹੈ ਅਤੇ ਉਹਨੂੰ ਰੋਜ਼ਾਨਾ ਚਾਲੀ ਦਿਨ ਲਗਾਤਾਰ ਬਿਨਾਂ ਕੋਈ ਛੁੱਟੀ ਮਾਰੇ ਆਪਾਂ ਰੋਜ਼ਾਨਾ ਨਿਤਨੇਮ ਦੇ ਰੂਪ ਵਿੱਚ ਚਾਲੀ ਦਿਨ ਤੱਕ ਲਗਾਤਾਰ ਕਰੀਏ ਤਾਂ ਕੋਈ ਵੀ ਸਾਡਾ ਕੁਝ ਨਹੀਂ ਵਿਗਾੜ ਸਕੇਗਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਉਮੀਦ ਹੈ ਕਿ ਆਪ ਜੀ ਅੱਜ ਦੇ ਇਹਨਾਂ ਵਿਚਾਰਾਂ ਤੋਂ ਆਪ ਜੀ ਇਸ ਵਿਧੀ ਨੂੰ ਅਪਣਾਓਗੇ ਅਤੇ ਇਸ ਵਿਧੀ ਨਾਲ ਪਾਠ ਕਰੋਗੇ ਤਾਂ ਆਪ ਜੀ ਨੂੰ ਲਾਹਾ ਹੋਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।